ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਉਸਮਾ ਕਾਂਡ 'ਚ ਤਰਨਤਾਰਨ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਉਹਨਾਂ ਨੂੰ ਅੱਜ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਦੱਸਿਆ ਜਾਂਦਾ ਹੈ। ਇਸ ਸੰਬੰਧੀ ਮੈਡਮ ਉਸਮਾ ਨੇ ਗੱਲਬਾਤ ਕਰਦਿਆਂ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਅੱਜ ਬੜੀ ਖੁਸ਼ੀ ਹੋਈ ਆ, ਉਹਨਾਂ ਨੂੰ 13 ਸਾਲ ਬਾਅਦ ਇਨਸਾਫ ਮਿਲਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ ਮੈਡਮ ਜੀ, 13 ਸਾਲ ਬਾਅਦ ਇਨਸਾਫ ਮਿਲਿਆ, ਕੀ ਕਹਿਣਾ ਚਾਹੁੰਦੇ?
ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ 13 ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਧਵਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਿ ਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ।
ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮੈਂ ਉਹਨਾਂ ਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਕੋਰਟ ਤੇ ਵੀ ਜੇ ਅੱਜ ਉਹਨਾਂ ਨੇ ਸਜ਼ਾ ਸੁਣਾਈ ਆ ਔਰ ਵੱਧ ਤੋਂ ਵੱਧ ਜਿਹੜਾ ਆ ਉਹ ਉਹਨਾਂ ਨੂੰ ਸਜ਼ਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣਗੇ ਕਿ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ।
ਮੈਂ ਜੀ ਵੇਖਿਆ ਜਾਵੇ ਤਾਂ ਐਸਸੀ ਭਾਈਚਾਰੇ ਨੂੰ ਬਹੁਤ ਘੱਟ ਇਨਸਾਫ ਮਿਲਦੇ ਆ, ਪਰ ਤੁਹਾਡਾ ਵੀ ਸੰਘਰਸ਼ ਬਹੁਤ 13 ਸਾਲ ਲੰਮਾ ਹੋਇਆ ਵਾ, ਉਸ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੰਨੀਆਂ ਕੁ ਕਠਿਨਾਈਆਂ ਦੇਖੀਆਂ, ਇੱਥੋਂ ਤੱਕ ਕਿ ਮੈਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਮੇਰੇ ਪਰਿਵਾਰ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਲਤਾੜਿਆ ਗਿਆ, ਪਰ ਅਸੀਂ 13 ਸਾਲ ਨਾ ਕਈ ਵਾਰ ਇੱਕ ਟਾਈਮ ਦੀ ਰੋਟੀ ਖਾਧੀ ਤੇ ਇੱਕ ਟਾਈਮ ਨਹੀਂ ਖਾਧੀ। ਔਰ ਮੇਰੇ ਫਾਦਰ ਔਰ ਮੇਰੇ ਬ੍ਰਦਰ, ਸਾਰੀ ਫੈਮਿਲੀ ਬਾਹਰ ਨੇ, ਇਸ ਵਕਤ ਰੈਂਟ ਤੇ ਰਹਿੰਦੇ ਨੇ। ਤੇ ਅੱਜ ਖੁਸ਼ੀ ਬਹੁਤ ਆ, ਆਂਸੂ ਜਿਹੜੇ ਦੁੱਖ ਦੇ ਨਹੀਂ ਆ, ਕਿਉਂਕਿ ਅੱਜ ਖੁਸ਼ੀ ਦੇ ਆ, ਮੈਂ ਇਨਸਾਫ ਲਿਆ। ਇਸ ਕਰਕੇ ਲੋਕ ਜਿਹੜੇ ਸਾਡੇ ਗਰੀਬ ਨੇ, ਉਹਨਾਂ ਨੂੰ ਰਾਸਤੇ 'ਚ ਹੀ ਮਾਰ ਦਿੱਤਾ ਜਾਂਦਾ, ਰਾਸਤੇ 'ਚ ਹੀ ਉਹਨਾਂ ਦਾ ਜਿਹੜਾ ਗਲਤ ਕਰ ਦਿੱਤਾ ਜਾਂਦਾ, ਡਰਦੇ ਲੋਕ ਬੈਠ ਜਾਂਦੇ ਨੇ। ਤੇ ਮਰ ਮੈਂ ਇਹ ਮਨ 'ਚ ਧਾਰਿਆ ਸੀ ਵੀ ਮਰਨਾ ਇੱਕ ਦਿਨ ਇਨਸਾਨ ਨੇ, ਅਸੀਂ ਇਨਸਾਫ ਲੈ ਕੇ ਮਰਨਾ ਹੈ ਔਰ ਸੱਚ ਦੇ ਰਾਸਤੇ 'ਚ ਚੱਲਣਾ, ਹਮੇਸ਼ਾ ਇਨਸਾਫ ਲੈਣਾ ਹੈ, ਝੂਠ ਤੇ ਨਹੀਂ। ਅੱਜ ਮੈਂ ਸੱਚੀ ਸੀ ਤੇ ਅੱਜ ਮੈਨੂੰ ਇਨਸਾਫ ਮਿਲਿਆ ਹੈ।
ਜੀ ਮੈਂ ਜੀ, ਕਿਹੜੇ ਦੋਸ਼ੀ ਇੱਕ ਜਿਹੜੇ ਆਪ ਤੋਂ ਐਮਐਲਏ ਵੀ ਹੈ, ਉਸ ਦਾ ਕੀ ਨਾਂ ਜੀ ਇਹਦੇ?
ਮਨਜਿੰਦਰ ਸਿੰਘ ਉਰਫ ਸਾਬਾ ਲਾਲਪੁਰਾ ਜਿਹਨੂੰ ਕਹਿ ਦਿੰਦੇ ਹੁਣ।
ਜੀ।
ਐਮਐਲਏ ਖਡੂਰ ਸਾਹਿਬ ਹਲਕਾ ਤਰਨਤਾਰਨ ਤੋਂ, ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਅੱਜ ਸਜ਼ਾ ਹੋਈ ਹੈ ਜੀ।
ਜੀ।
ਹਾਂਜੀ ਬਾਬਾ ਜੀ, ਲੰਮਾ ਸੰਘਰਸ਼ ਤੋਂ ਬਾਅਦ ਅੱਜ ਜਿੱਤ ਹੋਈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲਗਾਤਾਰ 13 ਸਾਲਾਂ ਤੋਂ ਇਹ ਜਿਹੜੀਆਂ ਕੇਸਵਾਰ ਸੀਗੇ ਜਿਹੜੇ, ਉਹਨਾਂ ਬਹੁਤ ਜ਼ਿਆਦਾ ਧਮਕਾਇਆ, ਡਰਾਇਆ, ਖੌਫ ਯਾਨੀ ਕਿ ਆਪਣੀ ਵੱਲੋਂ ਦਿਖਾਇਆ ਆ। ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇਸ ਸਭ ਤੋਂ ਵੱਡਾ ਯਤਨ ਕੀਤਾ, ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਾਨੂੰ ਕਿਹਾ ਗਿਆ ਤੁਸੀਂ ਲੜਨਾ ਹੈ, ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਤੇ ਕੋਰਟ ਦੇ ਇਨਸਾਫ ਨਾਲ, ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਸੰਵਿਧਾਨ ਦੇ ਕਾਨੂੰਨ ਨਾਲ ਜਿਹੜਾ ਆ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ। ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੇਖੋ, ਭਾਵੇਂ ਦੋਸ਼ੀ ਸਿਆਸਤਵਾਨ ਸੀਗੇ, ਉਹ ਯਾਨੀ ਕਿ ਹਲਕਾ ਵਿਧਾਇਕ ਆ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ MLA Manjinder Singh Lalpura ਅਤੇ ਪੁਲਿਸ ਮੁਲਾਜ਼ਮ, ਜਿਨ੍ਹਾਂ ਵੱਲੋਂ ਭਾਵੇਂ ਸਾਨੂੰ ਡਰਾਇਆ ਗਿਆ ਸੀਗਾ, ਦਬਕੇ ਮਾਰੇ ਗਏ, ਭਾਵ ਕਿ ਆਪਣੀ ਵੱਲੋਂ ਇਸ ਕੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ, ਪਰ ਇੱਥੇ ਮੈਂ ਆਪਣੇ ਮਿਸੇ ਅਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਲਈ ਲੜੀ ਅਤੇ ਆਪਣੇ ਭਾਈਚਾਰੇ 'ਚ ਸਭ ਤੋਂ ਵੱਡੀ ਇਹ ਮਿਸਾਲ ਹੀ ਪੈਦਾ ਕਰਨਾ ਚਾਹੁੰਦੇ ਮੈਡਮ ਹਰਬਰਿੰਦਰ ਕੌਰ ਉਸਮਾ ਵੱਲੋਂ।
ਜੀ ਜੀ ਜੀ
ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਧੱਕਾ ਹੁੰਦਾ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ, ਤਾਂ ਜੋ ਆਪਾਂ ਜਿੱਤ ਕੇ ਜਿਹੜਾ SC act ਦੇ ਵਿੱਚ ਵੀ ਸਜ਼ਾ ਕਰਾਈਏ, ਕਿਉਂਕਿ ਅੱਜ ਸ਼ਡਿਊਲ ਕਾਸਟ ਐਕਟ ਦੇ ਵਿੱਚ ਜਿਹੜੀ ਆ ਉਹ ਤਰਨਤਾਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੇ ਆ ਮੁਜਰਮਾਂ।
ਬਾਬਾ ਜੀ, ਕੁੱਲ ਦੋਸ਼ੀ ਕਿੰਨੇ ਆ? ਤੇ
ਟੋਟਲ ਦੋਸ਼ੀ 13 ਸੀਗੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ।
ਜੀ ਜੀ।
12 ਦੋਸ਼ੀਆਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ, ਜਿਹਦੇ ਵਿੱਚੋਂ 9 ਦੋਸ਼ੀਆਂ ਨੂੰ ਜਿਹੜਾ ਆ ਉਹ SC act ਦੇ ਅਧੀਨ ਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜ਼ਾ ਹੋਈ ਹੈ। 3 ਦੋਸ਼ੀ ਜਿਹੜੇ SC ਸੀਗੇ ਉਹਨਾਂ ਨੂੰ ਜਿਹੜੀ ਆ 323, 506, 148, 149 ਅਤੇ ਹੋਰ ਧਾਰਾਵਾਂ ਅਧੀਨ ਜਿਹੜੀ ਆ ਉਹ ਸਜ਼ਾ ਹੋਈ।
ਮਾਨਯੋਗ ਅਦਾਲਤ ਦਾ ਧੰਨਵਾਦ ਕਰਨ 'ਚ ਕੀ ਕਹਿਣਾ?
ਮੈਂ ਤੇ ਇੱਥੇ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਬਦੌਲਤ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ ਹੈ।
ਜੀ।
ਸੋ ਇਸ ਕਰਕੇ ਮੈਂ ਤੇ ਬਾਬਾ ਸਾਹਿਬ ਅਮਰ ਰਹੇ ਤੇ ਬਾਬਾ ਸਾਹਿਬ ਦੀ ਜੈ ਕਹੂੰਗਾ, ਜਿਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਮਾਨਯੋਗ ਕੋਰਟ ਵੱਲੋਂ ਜਿਹੜਾ ਇਨਸਾਫ ਦਿੱਤਾ ਜਾ ਰਿਹਾ।
ਪਰਿਵਾਰ ਦੇ ਨਾਲ ਨਾਲ ਸਮਾਜ ਦੀ ਵੀ ਜਿੱਤ ਹੋਈ।
ਬਿਲਕੁਲ ਜੀ, ਇਹ ਤੇ ਭਾਈਚਾਰੇ ਦੀ ਜਿੱਤ ਹੈ, ਕਿਉਂਕਿ SC act, schedule caste act ਦੇ ਵਿੱਚ ਸਜ਼ਾ ਹੋਣੀ ਇਹ ਸਾਰੇ ਸਾਰੇ ਸਮਾਜ ਮੇਰੇ ਦੀ ਜਿੱਤ ਹੈ, ਗਰੀਬ ਐਸਸੀ ਭਾਈਚਾਰੇ ਦੀ ਜਿੱਤ ਹੈ। ਇਸ ਤੇ ਅਸੀਂ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਐਸਸੀ ਪਰਿਵਾਰਾਂ ਦਾ, ਜਿਨ੍ਹਾਂ ਨੇ ਹਮੇਸ਼ਾ ਸਾਡੇ ਤੇ ਵਿਸ਼ਵਾਸ ਕਰਕੇ ਜਿਹੜਾ ਆ ਇਸ ਲੜਾਈ ਲਈ ਸਾਨੂੰ ਅੱਗੇ ਲਾਇਆ। ਜੈ ਵਾਲਮੀਕੀ।
ਬਾਬਾ ਜੀ, ਜੇ ਵੇਖਿਆ ਜਾਵੇ ਤਾਂ ਐਸਸੀ ਪਰਿਵਾਰਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਕਿਉਂਕਿ ਇਹ ਲਗਾਤਾਰ ਵੇਖੋ, ਜੇਕਰ ਕਾਨੂੰਨ ਸਖਤ ਹੈ ਪਰ ਉਸ ਕਾਨੂੰਨ ਤੱਕ ਸਾਡੇ ਲੋਕਾਂ ਨੂੰ ਡਰਾ ਦਿੱਤਾ ਜਾਂਦਾ ਹੈ, ਧਮਕਾ ਦਿੱਤਾ ਜਾਂਦਾ ਹੈ, ਉਹਨਾਂ ਨੂੰ ਕੇਸ ਚੁੱਕਣ ਨਹੀਂ ਦਿੱਤਾ ਜਾਂਦਾ।
ਜੀ
ਜਿਸ ਤਰ੍ਹਾਂ ਸਾਨੂੰ 13 ਸਾਲ ਜਿਹੜਾ ਹੈ ਉਹ ਸੰਘਰਸ਼ ਲੜ ਕੇ ਕਿੰਨਾ ਵੇਖੋ ਧਨਾੜ ਇੱਕ MLA ਜਿਹੜਾ ਹੈ ਉਹ ਵਿਧਾਇਕ ਜਿਹੜਾ ਬਣ ਗਿਆ ਦੋਸ਼ੀ, ਤੇ ਉਸ ਦੋਸ਼ੀ ਵੱਲੋਂ MLA ਹੁੰਦਿਆਂ ਸਾਨੂੰ ਕਿੰਨਾ ਡਰਾਇਆ ਗਿਆ ਹੋਊਗਾ। ਪਰ ਜਿਹੜੀ ਲੜਾਈ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ ਤੇ ਜਿਹੜੀ ਜਿੱਤ ਹੈ ਉਹ ਹਮੇਸ਼ਾ ਸੱਚ ਦੀ ਹੁੰਦੀ ਹੈ। ਇਸ ਕਰਕੇ ਅੱਜ ਅਸੀਂ ਸੱਚ ਦੀ ਜਿੱਤ ਤੇ ਐਸਸੀ ਭਾਈਚਾਰੇ ਦੀ ਜਿਹੜੀ ਆ ਉਹ ਵੱਡੀ ਜਿੱਤ ਹੋਈ ਆ।
ਮੈਂ ਇੱਥੇ ਵਕੀਲ ਸਾਹਿਬ ਆਪਣੇ ਧਵਨ ਸਾਹਿਬ ਅਤੇ ਰਕੇਸ਼ ਕਸ਼ਯਪ ਜੀ ਅਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ ਸਰ, ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ, ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ, ਕੀ ਸਾਰਾ ਮੈਟਰ ਹੈ ਜੀ?
ਸਰ, 4/3/2013 ਨੂੰ ਇੱਕ ਪਰਚਾ ਹੋਇਆ ਸੀ।
ਜੀ।
ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ ਉਰਫ ਤੇ ਗਗਨਪ੍ਰੀਤ ਸਿੰਘ ਦੇ ਨਾਮ ਤੇ।
ਜੀ।
ਉਸ ਤੋਂ ਬਾਅਦ ਸਰ, ਪੰਜ ਜਿਹੜੇ ਦੋਸ਼ੀ ਫਿਰ 319 ਦੀ ਐਪਲੀਕੇਸ਼ਨ ਥੱਲੇ ਆਏ ਸੀ।
ਜੀ।
ਠੀਕ ਹੈ ਜੀ। ਅੱਜ ਉਹ ਸਾਰੇ ਦੋਸ਼ੀ 11 11 ਦੋਸ਼ੀ ਸਾਰੇ ਦੋਸ਼ੀ ਕਰਾਰ ਕੀਤੇ ਗਏ ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ ਵੱਲੋਂ।
ਜੀ।
ਤੇ ਜਿਨ੍ਹਾਂ ਵਿੱਚੋਂ 9 ਜਿਹੜੇ ਦੋਸ਼ੀ ਸੀ, ਜਿਹ 'ਚ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਤਿੰਨ clause 1, clause 10 and section 4 Schedule Caste and Schedule Tribe Act ਦੇ ਵਿੱਚ 354, 148, 149 IPC ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ। ਤੇ ਜਿਹੜੇ ਗੁਰਦੀਪ ਰਾਜ, ਨਰਿੰਦਰਜੀਤ ਸਿੰਘ ASI ਤੇ ਗਗਨਦੀਪ ਸਿੰਘ, ਉਹ 323, 148, 149, 506 IPC ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਸਰ, ਇਹਦੇ ਵਿੱਚ ਕੋਈ ਪੋਲੀਟਿਕਸ ਦਾ ਨਾਮ ਹੀ ਆ ਰਿਹਾ ਜੀ?
ਹਾਂਜੀ, ਮਨਜਿੰਦਰ ਸਿੰਘ ਲਾਲਪੁਰਾ ਜੀ, ਉਹ ਖਡੂਰ ਸਾਹਿਬ ਦੇ MLA ਆ ਮੌਜੂਦਾ, ਉਹ ਵੀ ਹੋਏ ਦੋਸ਼ੀ ਕਰਾਰ ਹੀ ਹੋਏ।
ਜੀ ਜੀ, ਕਿਸ ਜੱਜ ਕੋਲ ਚੱਲ ਰਿਹਾ ਜੀ ਕੇਸ?
ਹਾਂਜੀ?
ਕਿਸ ਜੱਜ ਕੋਲ ਕੇਸ ਚੱਲ ਰਿਹਾ ਜੀ?
ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ।
ਠੀਕ।